ਭਈਏ ਭਜਾਓ! ਭਈਏ ਭਜਾਓ! ਭਈਏ ਭਜਾਓ!
ਪ੍ਰਦਰਸ਼ਨ ਕੀਤਾ, ਕੀ ਕਹਿਣਾ?
ਅਸੀਂ ਮਹਾਰਾਜ ਇਹੀ ਕਹਾਂਗੇ ਕਿ ਪੰਜਾਬ ਦੇ ਵਿੱਚੋਂ ਜਿਹੜੇ ਭਈਏ ਭਜਾਓ ਤੇ ਪੰਜਾਬ ਬਚਾਓ। ਜਦੋਂ ਮੈਂ ਇਹ ਖਬਰ ਸੁਣੀ, 5 ਸਾਲ ਦੇ ਬੱਚੇ ਦਾ ਜਾਣੀ ਕਿ ਇਹਨਾਂ ਇੰਨੀ ਬੇਰਹਿਮੀ ਨਾਲ ਕਤਲ ਕੀਤਾ, ਪਹਿਲੇ ਉਹਦੇ ਨਾਲ ਦੁਸ਼ਕਰਮ ਕੀਤਾ, ਉਸ ਤੋਂ ਬਾਅਦ ਉਹਨਾਂ ਉਹਦੇ ਨਾਲ ਬਹੁਤ ਬੇਦਰਦੀ ਨਾਲ ਉਹਨੂੰ ਮਾਰਿਆ, ਫਿਰ ਉਸ ਤੋਂ ਬਾਅਦ ਉਹਦੀ ਪੈਂਟ ਨਾਲ ਹੀ ਬੰਨ੍ਹ ਕੇ ਉਹਨੂੰ ਬੱਚੇ ਨੂੰ ਛੋਟੇ ਜਿਹੇ ਮਾਰਿਆ ਗਿਆ। ਉਹ ਦੇਖਣ ਵਾਲਾ ਸੀਨ ਨਹੀਂ ਹੈਗਾ। ਕੋਈ ਵੀ ਦਰਿੰਦਾ ਉਸ ਚੀਜ਼ ਨੂੰ ਦੇਖੇਗਾ, ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਏਗੀ। ਇਹ ਬਹੁਤ ਜ਼ਿਆਦਾ ਗਲਤ ਕੰਮ ਕੀਤਾ। ਅਸੀਂ ਇਹਦੇ ਪੂਰਾ ਪੰਜਾਬ ਬਰਖਲਾਫ ਹੈਗੇ ਆ, ਖਾਸ ਕਰਕੇ ਐਮਸੀ ਰੋਡ ਰੇਹੜੀ ਵਾਲੇ। ਅਸੀਂ ਤਾਂ ਬਿਲਕੁਲ ਸਾਥ ਨਹੀਂ ਦਿਆਂਗੇ ਭਈਆਂ ਦਾ। ਅਸੀਂ ਕਹਿਣਾ ਚਾਹੁੰਦੇ ਵੀ ਪੰਜਾਬ ਦੇ ਵਿੱਚੋਂ ਕੀ, ਪੂਰੇ ਸੁਜਾਨਪੁਰ ਦੇ ਵਿੱਚੋਂ ਵੀ ਭਈਆ ਇੱਕ ਨਹੀਂ ਸਾਨੂੰ ਲੱਭਣਾ ਚਾਹੀਦਾ। ਅਸੀਂ ਇਹਨਾਂ ਨੂੰ 2 ਜਾਂ 3 ਦਿਨ ਦਾ ਟਾਈਮ ਦਿੰਦੇ ਹਾਂ ਸੁਜਾਨਪੁਰ 'ਚ ਭਈਆਂ ਨੂੰ। ਅਗਰ ਇੱਥੋਂ ਨਹੀਂ ਗਏ ਭਈਏ ਤੇ ਫਿਰ ਅਸੀਂ ਆਪਣੇ ਤਰੀਕੇ ਨਾਲ ਉਹਨਾਂ ਨੂੰ ਕੱਢਾਂਗੇ।
ਨਾਲੇ ਅੱਜ ਵੀ ਜਲੰਧਰ ਦੇ ਵਿੱਚ ਕਾਂਡ ਹੋਇਆ।
ਜਿਹੜਾ ਅੱਜ ਜਲੰਧਰ 'ਚ ਕਾਂਡ ਹੋਇਆ, ਉਹਦਾ ਵੀ ਅਸੀਂ ਰੋਸ ਕਰਨੇ ਆ। ਬਾਕੀ ਸਾਡੀ ਇਹੀ ਖੁਆਇਸ਼ ਹੈ ਕਿ ਇਹਨਾਂ ਨੇ ਜਿਹੜੇ ਭਈਏ ਨੇ ਦੁਸ਼ਕਰਮ ਕੀਤਾ, ਉਹਨੂੰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਤੇ ਇਹਨਾਂ ਤੇ ਵੱਧ ਤੋਂ ਵੱਧ ਤਗੜੇ ਤੋਂ ਤਗੜਾ ਐਕਸ਼ਨ ਲਿਆ ਜਾਏ। ਨਹੀਂ ਤੇ ਨਹੀਂ ਲਿਆ ਜਾਏਗਾ ਤਾਂ ਅਸੀਂ ਖੁਦ ਆਪਣੀ ਤਰਫ ਤੋਂ ਐਕਸ਼ਨ ਲਵਾਂਗੇ ਫਿਰ।
ਰੰਧਾਵਾ ਜੀ, ਕੀ ਕਹਿਣਾ ਕਿ ਅੱਜ ਜਿਹੜਾ 5 ਨੰਬਰ ਤੋਂ ਲੈ ਕੇ ਐਮਸੀ ਰੋਡ ਦੇ ਜਿੰਨੇ ਵੀ ਰੇਹੜੀ ਵਾਲੇ ਦੁਕਾਨਦਾਰ, ਉਹਨਾਂ ਵੱਲੋਂ ਰੋਸ ਪ੍ਰਗਟ ਕੀਤਾ ਗਿਆ, ਜਿਹੜਾ ਹੁਸ਼ਿਆਰਪੁਰ ਛੋਟੇ ਬੱਚੇ ਨਾਲ ਗਲਤ ਹੋਇਆ ਕੰਮ, ਕੀ ਕਹਿਣਾ?
ਮੈਂ ਅਮਿਤ ਰੰਧਾਵਾ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਤੋਂ ਪੰਜਾਬ ਅਧਿਅਕਸ਼। ਸਭ ਤੋਂ ਪਹਿਲੇ ਤੇ ਸਾਡੇ ਪੰਜਾਬ ਦੇ ਵਿੱਚ ਇੱਕ ਨਾਅਰਾ ਚੱਲ ਰਿਹਾ ਆ, ਭਈਆ ਭਜਾਓ ਤੇ ਪੰਜਾਬ ਬਚਾਓ। ਇਹ ਨਾਅਰੇ ਦਾ ਅਸੀਂ ਸਮਰਥਨ ਕਰਦੇ ਹਾਂ ਔਰ ਪੰਜਾਬ ਦੇ ਵਿੱਚ ਭਈਆਂ ਦੁਆਰਾ ਫੈਲਾਇਆ ਜਾ ਰਿਹਾ ਆਤੰਕ, ਜਿਹਦੇ ਕਾਰਨ ਬੱਚਿਆਂ ਦੀ ਬਦਫੈਲੀ ਹੋ ਰਹੀ ਹੈ। ਔਰ ਹੁਣ ਵੀ ਦੇਖਿਆ ਜਾਏ ਤੇ ਹਲੇ ਪਿੱਛੇ ਜਿਹੇ ਹੁਸ਼ਿਆਰਪੁਰ ਦੇ ਵਿੱਚ ਉਹ ਘਟਨਾ ਨੂੰ ਹੋਏ ਚੰਦ ਦਿਨ ਨਹੀਂ ਹੋਏ ਤੇ ਭਈਆਂ ਵੱਲੋਂ ਜਲੰਧਰ ਦੇ ਵਿੱਚ ਵੀ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਦਾ ਅਸੀਂ ਭਈਆਂ ਦਾ ਕੜਾ ਵਿਰੋਧ ਕਰਦੇ ਹਾਂ ਔਰ ਇਹਨਾਂ ਨੂੰ ਬਾਹਰ ਕੱਢਣ ਦੇ ਵਿੱਚ ਅਸੀਂ ਰੇਹੜੀ ਯੂਨੀਅਨ ਦਾ ਪੂਰਾ ਪੂਰਾ ਸਮਰਥਨ ਕਰਦੇ ਹਾਂ। ਸਾਡੇ ਵੱਲੋਂ ਡੀਜੀਪੀ ਪੰਜਾਬ ਨੂੰ ਔਰ ਐਸਐਸਪੀ ਸੁਜਾਨਪੁਰ ਨੂੰ, ਐਸਐਸਪੀ ਪਠਾਨਕੋਟ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਹਨਾਂ ਨੂੰ ਆਇਡੈਂਟੀਫਾਈ ਕਰਕੇ ਇਹਨਾਂ ਦੇ ਉੱਤੇ ਜੋ ਆਇਡੈਂਟੀਫਾਈ ਦੇ ਵਿੱਚ ਕਲੀਅਰ ਨਹੀਂ ਨਿਕਲਦੇ, ਇਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਏ ਔਰ ਇਹਨਾਂ ਨੂੰ ਇੱਥੋਂ ਕੱਢਣ ਦਾ ਕੋਈ ਨਾ ਕੋਈ ਉਪਰਾਲਾ ਕੀਤਾ ਜਾਏ। ਔਰ ਸਾਡੇ ਵੱਲੋਂ ਫਿਰ ਦੁਬਾਰਾ ਇੱਕ ਵਾਰੀ ਫਿਰ ਤੋਂ ਅਪੀਲ ਕੀਤੀ ਜਾਂਦੀ ਹੈ ਕਿ ਅਸੀਂ ਇਸ ਨਾਅਰੇ ਦਾ ਸਮਰਥਨ ਕਰਦੇ ਹਾਂ। ਅਸੀਂ ਜਾਂ 5 ਦਿਨ ਦੇ ਅੰਦਰ ਅੰਦਰ ਇਹ ਵਿਰੋਧ ਕੜਾ ਅੰਦੋਲਨ ਕਰੇਗਾ, ਜਾਂ ਕਿ ਡੀਜੀਪੀ ਸਰ, ਡੀਜੀਪੀ ਪੰਜਾਬ ਨੇ ਔਰ ਡੀਸੀ ਪਠਾਨਕੋਟ ਨੇ ਇਸ ਐਕਸ਼ਨ ਨਹੀਂ ਲਿਆ, ਅਸੀਂ ਇਸ ਦਾ ਅੰਦੋਲਨ ਕਰਾਂਗੇ। ਜੈ ਭਾਰਤ, ਜੈ ਸੰਵਿਧਾਨ।
ਭਈਏ ਤੁੜਾਓ! ਪੰਜਾਬ ਬਚਾਓ! ਭਈਏ ਤੁੜਾਓ!
ਪੰਜਾਬ ਬਚਾਓ!
ਕੁਮਾਰ ਸੁਜਾਨਪੁਰ ਤੋਂ। ਪਹਿਲਾਂ ਤੇ ਤਾਂ ਰੇਹੜੀ ਯੂਨੀਅਨ ਵਾਲਿਆਂ ਨੇ ਜਿਨ੍ਹਾਂ ਨੇ ਇੰਨਾ ਇਕੱਠ ਕੀਤਾ ਆ, ਇੱਕ ਇਹਨਾਂ ਸੁਜਾਨਪੁਰ ਦੇ ਵਿੱਚ ਮੁਹਿੰਮ ਚਲਾਈ ਆ, ਭਈਆ ਨਠਾਓ ਪੰਜਾਬ ਬਚਾਓ। ਸਾਡੀ ਸਾਰਿਆਂ ਦੀ ਜਿੰਨੀਆਂ ਵੀ ਸੰਸਥਾਵਾਂ ਸੁਜਾਨਪੁਰ ਦੇ ਵਿੱਚ ਹੈਗੀਆਂ, ਪਠਾਨਕੋਟ ਦੇ ਵਿੱਚ ਹੈਗੀਆਂ, ਇਹਨਾਂ ਦਾ ਫਰਜ਼ ਬਣਦਾ ਇਹ ਜਿੰਨੀ ਵੀ ਰੇਹੜੀ ਯੂਨੀਅਨ ਹੈਗੀ ਹੈ, ਇਹਦਾ ਸਮਰਥਨ ਦਈਏ ਤੇ ਇਹਦੇ ਨਾਲ ਚੱਲ ਕੇ ਦਿਨ ਵੇ ਦਿਨ ਘਟਨਾਵਾਂ ਜਿਹੜੀਆਂ ਹੋ ਰਹੀਆਂ ਆ, ਜਿੱਧਰ ਵੀ ਅੱਜ ਦੇਖਿਆ ਜਾਏ, ਪਿੱਛੇ ਕੋਈ 5 ਦਿਨ ਪਹਿਲਾਂ ਆਪਣੇ ਹੁਸ਼ਿਆਰਪੁਰ ਵਿੱਚ ਇੰਨੀ ਮੰਦਭਾਗੀ ਘਟਨਾ ਹੋਈ ਆ, ਬੱਚੇ ਨੂੰ ਬੇਰਹਿਮੀ ਨਾਲ ਮਾਰਿਆ ਗਿਆ। ਤੇ ਫਿਰ ਸਾਡੇ ਪਠਾਨਕੋਟ ਦੇ ਵਿੱਚ ਵੀ ਕਈ ਇਹੋ ਜਿਹੇ ਹਾਦਸੇ ਹੋ ਰਹੇ ਆ, ਜਿੱਥੇ ਕਈ ਗੱਲ ਭਈਏ ਆਉਂਦੇ ਆ, 2-4 ਦਿਨ ਕਿਰਾਏ ਤੇ ਰਹਿੰਦੇ ਆ ਤੇ ਲੋਕਾਂ ਦੀਆਂ ਜਨਾਨੀਆਂ ਤੱਕ, ਕੁੜੀਆਂ ਤੱਕ ਅਗਵਾ ਕਰਕੇ ਲੈ ਜਾ ਰਹੇ ਆ। ਇਹ ਕਸੂਰ ਕਿਹਦਾ? ਸਾਡੇ ਪੰਜਾਬੀਆਂ ਦਾ ਹੈਗਾ। ਤੇ ਜਲੰਧਰ ਦੇ ਵਿੱਚ ਵੀ ਇੱਕ ਘਟਨਾ ਦੇਖਣ ਨੂੰ ਆਈ ਹੈ, ਸੁਣਿਆ ਹੈ, ਅੱਜ ਦੀ ਘਟਨਾ ਹੈ। ਉੱਥੇ ਵੀ 4 ਸਾਲ ਦੀ ਬੱਚੀ ਨਾਲ ਕੋਈ ਇਹਨਾਂ ਛੇੜਛਾੜ ਕੀਤੀ ਹੈ। ਤੇ ਜਿੰਨੀ ਦੇਰ ਅਸੀਂ ਸਾਰੇ ਪੰਜਾਬ ਵਾਸੀ ਇਕੱਠੇ ਹੋ ਕੇ ਇਹਦਾ ਅੰਦੋਲਨ ਨਹੀਂ ਕਰਾਂਗੇ, ਇਹਦਾ ਵਿਰੋਧ ਨਹੀਂ ਕਰਾਂਗੇ, ਉਹਦਾ ਕੋਈ ਹੱਲ ਨਹੀਂ ਹੋ ਸਕਦਾ। ਤੇ ਮੈਂ ਤੇ ਸਾਰੇ ਆਪਣੇ ਸੁਜਾਨਪੁਰ ਦੇ ਸੰਗਠਨਾਂ ਨੂੰ ਇੱਕ ਰਿਕੁਐਸਟ ਕਰਨਾ ਹਾਂ, ਵੱਧ ਤੋਂ ਵੱਧ ਇਕੱਠੇ ਹੋਈਏ, ਇਹ ਅੰਦੋਲਨ ਚਲਾਈਏ। ਆਪਣੇ ਐਸਐਸਪੀ ਨੂੰ ਤੇ ਡੀਐਸਪੀ ਨੂੰ, ਡੀਸੀ ਸਾਹਿਬ ਨੂੰ ਕਹਿਣਾ ਆ, ਪਠਾਨਕੋਟ ਡੀਸੀ ਸਾਹਿਬ ਨੂੰ, ਲੈ ਵੀ ਤੁਸੀਂ ਵੀ ਸਾਡਾ ਸਾਥ ਦਿਓ। ਅਸੀਂ ਆਪਣੇ ਪੰਜਾਬ ਨੂੰ ਸੋਨੇ ਦੀ ਚਿੜੀ ਤਾਂ ਹੀ ਬਣਾ ਸਕਦੇ ਜੇ ਇੱਥੋਂ ਸਾਡਾ ਭਈਆ ਸਾਰਾ ਬਾਹਰ ਨਿਕਲੇਗਾ। ਤੇ ਜੇ ਇਹਦਾ ਬੇਰੋਜ਼ਗਾਰੀ ਫਿਰ ਵੀ ਵਧੀਆ ਤਰੀਕੇ ਨਾਲ ਚੱਲੇਗੀ, ਸਾਡੇ ਪੰਜਾਬੀ ਵਧੀਆ ਤਰੀਕੇ ਨਾਲ ਕੰਮ ਕਰਨਗੇ। ਇਹਨਾਂ ਦਾ ਸਮਰਥਨ ਦਈਏ, ਇਹਨਾਂ ਦਾ ਸਾਥ ਦਈਏ। ਤੇ ਜੇਕਰ ਸਾਡਾ 5-7 ਦਿਨਾਂ ਦੇ ਵਿੱਚ ਕੋਈ ਹੱਲ ਨਹੀਂ ਹੋਇਆ, ਆਪਾਂ ਨੈਕਸਟ 1-2 ਦਿਨ ਦੇ ਵਿੱਚ ਡੇਟ ਡਿਸਾਈਡ ਕਰਕੇ ਇਹਦੇ ਨਾਲੋਂ ਵੀ ਵੱਡਾ ਵੱਡਾ ਇਕੱਠ ਕਰਕੇ ਤੇ ਅੰਦੋਲਨ ਆਪਣੇ ਬੇਸ ਤੇ ਸਾਰੀਆਂ ਸੰਸਥਾਵਾਂ ਇਕੱਠੇ ਹੋ ਕੇ ਤਾਂ ਭਈਆਂ ਨੂੰ ਨਠਾਉਣ ਵਿੱਚ ਵੱਧ ਤੋਂ ਵੱਧ ਰੇਹੜੀ ਯੂਨੀਅਨ ਦਾ ਸਹਿਯੋਗ ਕਰਾਂਗੇ। ਧੰਨਵਾਦ।
ਮੈਂ ਰਾਹੁਲ ਸਿੱਧੂ। ਸੋ ਜਿਹੜੀ ਅਸੀਂ ਮੁਹਿੰਮ ਸ਼ੁਰੂ ਕੀਤੀ ਹੈ ਆਪਣੇ ਰੇਹੜੀ ਸਟਾਫ ਦੇ ਨਾਲ ਰਲ ਮਿਲ ਕੇ ਕਿ ਪੰਜਾਬ ਬਚਾਓ ਔਰ ਭਈਆ ਦੌੜਾਓ। ਸੋ ਮੇਰੀ ਪ੍ਰਸ਼ਾਸਨ ਨੂੰ ਇਹੋ ਹੀ ਬੇਨਤੀ ਹੈ ਕਿ ਅਸੀਂ 5 ਦਿਨ ਦਾ ਅਲਟੀਮੇਟਮ ਦਿੰਦੇ ਆ, ਜਿਹੜੇ ਸੁਜਾਨਪੁਰ ਦੇ ਵਿੱਚ ਨਜਾਇਜ਼ ਤਰੀਕੇ ਨਾਲ ਭਈਏ ਰਹਿ ਰਹੇ ਆ, ਔਰ ਸ਼ਹਿਰ ਵਾਸੀਆਂ ਨੂੰ ਵੀ ਅਲਟੀਮੇਟਮ ਦਿੰਦੇ ਆ ਕਿ ਜਿਨ੍ਹਾਂ ਨੇ ਆਪਣੇ ਘਰਾਂ ਦੇ ਵਿੱਚ ਭਈਆਂ ਨੂੰ ਰੱਖਿਆ ਹੈ ਕਿ ਉਹਨਾਂ ਨੂੰ ਹਫਤੇ ਦੇ ਵਿੱਚ ਵਿੱਚ ਹੀ ਉਹਨਾਂ ਨੂੰ ਕਹਿ ਦਿੱਤਾ ਜਾਏ ਕਿ ਆਪਣੇ ਮਕਾਨ ਖਾਲੀ ਕਰ ਦਿੱਤੇ ਜਾਣ, ਨਹੀਂ ਤੇ ਸਾਡਾ ਸੰਘਰਸ਼ ਰੋਡਾਂ ਦੇ ਉਤਰੇਗਾ। ਔਰ ਐਮਸੀ ਰੋਡ ਦੇ ਉੱਪਰ ਜਿੰਨੇ ਵੀ ਭਈਆਂ ਦੀ ਰੇਹੜੀਆਂ ਆ, ਸੋ ਮੈਂ ਨਗਰ ਕੌਂਸਲ ਨੂੰ ਵੀ ਕਹਿਣਾ ਚਾਹਾਂਗਾ ਕਿ ਇਹਨਾਂ ਦੀ ਵੀ ਰੇਹੜੀਆਂ ਜਲਦ ਤੋਂ ਜਲਦ ਹਟਾਈਆਂ ਜਾਣ, ਨਹੀਂ ਤੇ ਅਸੀਂ ਰੋਸ ਪ੍ਰਦਰਸ਼ਨ ਇਸ ਹਿਸਾਬ ਦਾ ਕਰਾਂਗੇ ਕਿ ਸਾਨੂੰ ਮਜਬੂਰ ਨਾ ਕੀਤਾ ਜਾਏ ਕਿ ਅਸੀਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਈਏ। ਜੈ ਹਿੰਦ, ਜੈ ਭਾਰਤ।